ਨਾਭਾ ਰਿਆਸਤ ਦਾ ਕਿਲ੍ਹਾ, ਜਿਸ ਦੀ ਮਹਾਰਾਜਾ ਹਮੀਰ ਸਿੰਘ ਵੱਲੋਂ ਅਠਾਰਾਂ ਸੌ ਸਤਵੰਜਾ ਸਤਵੰਜਾ ਦੇ ਵਿੱਚ ਨੀਂਹ ਰੱਖੀ ਗਈ ਸੀ। ਸਭ ਤੋਂ ਪਹਿਲਾਂ ਤੁਹਾਨੂੰ ਉਸ ਕਿਲ੍ਹੇ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਅਠਾਰਾਂ ਸੌ ਸਤਵੰਜਾ ਦੇ ਵਿੱਚ ਜਦੋਂ ਨੀਂਹ ਰੱਖੀ ਸੀ, ਇਹ ਉਦੋਂ ਮੋਲੀ ਪਿੱਪਲ ਨਿੰਮ ਤੇ ਇਸ ਜਗ੍ਹਾ ਤੇ ਰੱਖਿਆ ਗਿਆ ਸੀ, ਨਾਭੇ ਦੀ ਨੀਂਹ ਰੱਖੀ ਗਈ ਸੀ ਕਹਿੰਦੇ ਇਸ ਕਿਲ੍ਹੇ ਦੇ ਵਿੱਚ। ਉਸ ਤੋਂ ਬਾਅਦ ਨਾਭਾ ਵਸਣਾ ਸ਼ੁਰੂ ਹੋਇਆ ਸੀ। ਪਰ ਕਿਲ੍ਹੇ ਦੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਿਹਾ, ਖੰਡਰ ਦਾ ਰੂਪ ਧਾਰਨ ਕਰ ਰਿਹਾ, ਕਿਸੇ ਸਰਕਾਰ ਨੇ ਸਾਰ ਨਹੀਂ ਲਈ। ਪਰ ਹੁਣ ਇਸ ਕਿਲ੍ਹੇ ਦੇ ਵਿੱਚ ਨਗਰ ਕੌਂਸਲ ਕਮੇਟੀ ਨਾਭਾ ਵੱਲੋਂ ਡੰਪ ਬਣਾ ਦਿੱਤਾ ਗਿਆ। ਸ਼ਰਮ ਵਾਲੀ ਗੱਲ ਆ, ਡੰਪ ਬਣਾ ਦਿੱਤਾ ਗਿਆ। ਉਹ ਕਿਲ੍ਹਾ ਜਿੱਥੇ ਕਚਹਿਰੀਆਂ ਲੱਗਦੀਆਂ ਸਨ, ਲੋਕ ਆਇਆ ਕਰਦੇ ਸਨ, ਮਹਾਰਾਜਿਆਂ ਦੇ ਦਰਬਾਰ ਲੱਗਿਆ ਕਰਦੇ ਸਨ, ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਸਨ, ਪਾਠ ਹੋਇਆ ਕਰਦੇ ਸਨ, ਪਰ ਅੱਜ ਇਸ ਕਿਲ੍ਹੇ ਦੇ ਵਿੱਚ ਡੰਪ ਲੱਗ ਚੁੱਕੇ ਨੇ। ਸਾਹਮਣੇ ਅਕਾਲੀ ਦਲ ਵੀ ਆ ਕੇ ਖੜਾ ਹੋ ਗਿਆ ਹੁਣ, ਕਹਿੰਦੇ ਇਸ ਕਿਲ੍ਹੇ ਦੇ ਵਿੱਚ ਡੰਪ ਲੱਗੇ ਨੇ। ਗੱਲਬਾਤ ਕਰਾਂਗੇ ਕਿਉਂਕਿ ਵਿਰੋਧੀ ਹੁੰਦੇ ਨੇ, ਵਿਰੋਧੀ ਵਿਰੋਧੀਆਂ ਦਾ ਕੰਮ ਹੁੰਦਾ ਆਵਾਜ਼ ਚੱਕਣਾ, ਜਿੱਥੇ ਕੋਈ ਕਮੀ ਉਸ ਨੂੰ ਸਰਕਾਰ ਦੇ ਤੱਕ ਪਹੁੰਚਾਉਣਾ। ਮੱਖਣ ਲਾਲਕਾ ਆਪਦੇ ਸਾਥੀਆਂ ਸਮੇਤ, ਗੁਰਸੇਵ ਸਿੰਘ ਗੋਲੂ ਵੀ ਖੜੇ ਨੇ, ਇਹ ਵੀ ਨਗਰ ਕੌਂਸਲ ਨਾਭਾ ਦੇ ਪ੍ਰਧਾਨ ਰਹੇ ਨੇ ਅਕਾਲੀ ਸਰਕਾਰ ਦੇ ਵਿੱਚ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਦੋਂ ਵੀ ਇਹੀ ਹਾਲਾਤ ਤੇ ਕਿਲ੍ਹੇ ਦੇ ਜੋ ਅੱਜ ਨੇ। ਇਹਨਾਂ ਨਾਲ ਵੀ ਸਵਾਲ ਜਵਾਬ ਹੋਣਗੇ ਕਿਉਂਕਿ ਅੱਜ ਵੀ ਭਾਵੇਂ ਅੱਜ ਮੌਜੂਦਾ ਕੌਂਸਲਰ ਵੀ ਨੇ ਅੱਜ ਇਹ, ਪਰ ਇਹ ਕਿਉਂ ਨਹੀਂ ਆਵਾਜ਼ ਚੱਕਦੇ ਜਦੋਂ ਮੀਟਿੰਗਾਂ ਹੁੰਦੀਆਂ ਨੇ, ਕਿਲ੍ਹੇ ਦੇ ਵਿੱਚ ਕਿਉਂ ਗੰਦ ਪਾਇਆ ਜਾਂਦਾ। ਸਭ ਤੋਂ ਪਹਿਲਾਂ ਜਵਾਬ ਲਵਾਂਗੇ ਮੱਖਣ ਸਿੰਘ ਲਾਲਕਾ ਤੋਂ। ਲਾਲਕਾ ਸਾਹਿਬ, ਇਸ ਕਿਲ੍ਹੇ ਦੇ ਵਿੱਚ ਤੁਸੀਂ ਪਹੁੰਚੇ ਹੋ, ਕਿੰਨਾ ਕੁ ਸੋਹਣਾ ਕਿਲ੍ਹਾ ਲੱਗ ਰਿਹਾ ਜਦੋਂ ਤੁਸੀਂ ਅੰਦਰ ਆਏ ਹੋ ਤੁਸੀਂ?
ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਕਿਲ੍ਹਾ ਤਾਂ ਸੋਹਣਾ ਸੀ ਕਿਸੇ ਜ਼ਮਾਨੇ 'ਚ। ਇਸ ਕਿਲ੍ਹੇ ਦੇ ਵਿੱਚ ਧਰਮੀ ਰਾਜੇ ਬੈਠ ਕੇ ਇਨਸਾਫ ਦਿੰਦੇ ਸੀਗੇ। ਧਰਮੀ ਰਾਜਿਆਂ ਨੇ ਬਹੁਤ ਲੰਬਾ ਸਮਾਂ ਇੱਥੇ ਰਾਜ ਕੀਤਾ ਤੇ ਉਹਨਾਂ ਨੇ ਬੜੇ ਇਨਸਾਫ ਦਿੱਤੇ। ਇਸ ਕਿਲ੍ਹੇ ਦੇ ਵਿੱਚ ਬਹੁਤ ਇਤਿਹਾਸਕ ਫੈਸਲੇ ਹੁੰਦੇ ਰਹੇ। ਇਸ ਕਿਲ੍ਹੇ ਦੇ ਵਿੱਚ ਸਿੱਖ ਪੰਥ ਲਈ ਵੀ ਇਤਿਹਾਸਕ ਫੈਸਲੇ ਹੋਏ, ਕਿਉਂਕਿ ਜਦੋਂ ਸਿੱਖ ਕੌਮ ਤੇ ਭੀੜ ਪਈ ਸੀਗੀ ਤਾਂ ਇਸੇ ਕਿਲ੍ਹੇ ਦੇ ਵਿੱਚ ਬੈਠ ਕੇ ਮਹਾਰਾਜਾ ਨੇ ਉਦੋਂ ਫੈਸਲਾ ਕੀਤਾ ਸੀਗਾ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜ ਕੇ ਤੇ ਇਨਸਾਫ ਦੀ ਆਵਾਜ਼ ਨੂੰ ਖੜਾ ਕੀਤਾ ਸੀਗਾ। ਅੱਜ
ਨਾਭਾ ਰਿਆਸਤ ਦਾ ਕਿਲ੍ਹਾ ਜਿਸ ਦੀ ਮਹਾਰਾਜਾ ਹਮੀਰ ਸਿੰਘ ਵੱਲੋਂ ਅਠਾਰਾਂ ਸੌ ਸਤਵੰਜਾ ਸਤਵੰਜਾ ਦੇ ਵਿੱਚ ਨੀਂਹ ਰੱਖੀ ਗਈ ਸੀ। ਸਭ ਤੋਂ ਪਹਿਲਾਂ ਤੁਹਾਨੂੰ ਉਸ ਕਿਲ੍ਹੇ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਅਠਾਰਾਂ ਸੌ ਸਤਵੰਜਾ ਦੇ ਵਿੱਚ ਜਦੋਂ ਨੀਂਹ ਰੱਖੀ ਸੀ, ਇਹ ਉਦੋਂ ਮੋਲੀ, ਪਿੱਪਲ, ਨਿੰਮ ਤੇ ਇਸ ਜਗ੍ਹਾ ਤੇ ਰੱਖਿਆ ਗਿਆ ਸੀ। ਨਾਭੇ ਦੀ ਨੀਂਹ ਰੱਖੀ ਗਈ ਸੀ ਕਹਿੰਦੇ ਇਸ ਕਿਲ੍ਹੇ ਦੇ ਵਿੱਚ। ਉਸ ਤੋਂ ਬਾਅਦ ਨਾਭਾ ਵਸਣਾ ਸ਼ੁਰੂ ਹੋਇਆ ਸੀ। ਪਰ ਕਿਲ੍ਹੇ ਦੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਿਹਾ, ਖੰਡਰ ਦਾ ਰੂਪ ਧਾਰਨ ਕਰ ਰਿਹਾ, ਕਿਸੇ ਸਰਕਾਰ ਨੇ ਸਾਰ ਨਹੀਂ ਲਈ। ਪਰ ਹੁਣ ਇਸ ਕਿਲ੍ਹੇ ਦੇ ਵਿੱਚ ਨਗਰ ਕੌਂਸਲ ਕਮੇਟੀ ਨਾਭਾ ਵੱਲੋਂ ਡੰਪ ਬਣਾ ਦਿੱਤਾ ਗਿਆ। ਸ਼ਰਮ ਵਾਲੀ ਗੱਲ ਆ, ਡੰਪ ਬਣਾ ਦਿੱਤਾ ਗਿਆ। ਉਹ ਕਿਲ੍ਹਾ ਜਿੱਥੇ ਕਚਹਿਰੀਆਂ ਲੱਗਦੀਆਂ ਸਨ, ਲੋਕ ਆਇਆ ਕਰਦੇ ਸਨ, ਮਹਾਰਾਜਾ ਦੇ ਦਰਬਾਰ ਲੱਗਿਆ ਕਰਦੇ ਸਨ, ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਸਨ, ਪਾਠ ਹੋਇਆ ਕਰਦੇ ਸਨ, ਪਰ ਅੱਜ ਇਸ ਕਿਲ੍ਹੇ ਦੇ ਵਿੱਚ ਡੰਪ ਲੱਗ ਚੁੱਕੇ ਨੇ। ਸਾਹਮਣੇ ਅਕਾਲੀ ਦਲ ਵੀ ਆ ਕੇ ਖੜਾ ਹੋ ਗਿਆ ਹੁਣ, ਕਹਿੰਦੇ ਇਸ ਕਿਲ੍ਹੇ ਦੇ ਵਿੱਚ ਡੰਪ ਲੱਗੇ ਨੇ। ਗੱਲਬਾਤ ਕਰਾਂਗੇ ਕਿਉਂਕਿ ਵਿਰੋਧੀ ਹੁੰਦੇ ਨੇ, ਵਿਰੋਧੀ ਵਿਰੋਧੀਆਂ ਦਾ ਕੰਮ ਹੁੰਦਾ ਆਵਾਜ਼ ਚੱਕਣਾ, ਜਿੱਥੇ ਕੋਈ ਕਮੀ ਉਸ ਨੂੰ ਸਰਕਾਰ ਦੇ ਤੱਕ ਪਹੁੰਚਾਉਣਾ। ਮੱਖਣ ਲਾਲਕਾ ਆਪਦੇ ਸਾਥੀਆਂ ਸਮੇਤ, ਗੁਰਸੇਵ ਸਿੰਘ ਗੋਲੂ ਵੀ ਖੜੇ ਨੇ, ਇਹ ਵੀ ਨਗਰ ਕੌਂਸਲ ਨਾਭਾ ਦੇ ਪ੍ਰਧਾਨ ਰਹੇ ਨੇ ਅਕਾਲੀ ਸਰਕਾਰ ਦੇ ਵਿੱਚ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਦੋਂ ਵੀ ਇਹੀ ਹਾਲਾਤ ਤੇ ਕਿਲ੍ਹੇ ਦੇ ਜੋ ਅੱਜ ਨੇ, ਇਹਨਾਂ ਨਾਲ ਵੀ ਸਵਾਲ ਜਵਾਬ ਹੋਣਗੇ, ਕਿਉਂਕਿ ਅੱਜ ਵੀ ਭਾਵੇਂ ਅੱਜ ਮੌਜੂਦਾ ਕੌਂਸਲਰ ਵੀ ਨੇ ਅੱਜ ਇਹ, ਪਰ ਇਹ ਕਿਉਂ ਨਹੀਂ ਆਵਾਜ਼ ਚੱਕਦੇ ਜਦੋਂ ਮੀਟਿੰਗਾਂ ਹੁੰਦੀਆਂ ਨੇ, ਕਿਲ੍ਹੇ ਦੇ ਵਿੱਚ ਕਿਉਂ ਗੰਦ ਪਾਇਆ ਜਾਂਦਾ? ਸਭ ਤੋਂ ਪਹਿਲਾਂ ਜਵਾਬ ਲਵਾਂਗੇ ਮੱਖਣ ਸਿੰਘ ਲਾਲਕਾ ਤੋਂ। ਲਾਲਕਾ ਸਾਹਿਬ, ਇਸ ਕਿਲ੍ਹੇ ਦੇ ਵਿੱਚ ਤੁਸੀਂ ਪਹੁੰਚੇ ਹੋ, ਕਿੰਨਾ ਕੁ ਸੋਹਣਾ ਕਿਲ੍ਹਾ ਲੱਗ ਰਿਹਾ ਜਦੋਂ ਅੰਦਰ ਆਏ ਹੋ ਤੁਸੀਂ?
ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਕਿਲ੍ਹਾ ਤਾਂ ਸੋਹਣਾ ਸੀ ਕਿਸੇ ਜ਼ਮਾਨੇ 'ਚ। ਇਸ ਕਿਲ੍ਹੇ ਦੇ ਵਿੱਚ ਧਰਮੀ ਰਾਜੇ ਬੈਠ ਕੇ ਇਨਸਾਫ ਦਿੰਦੇ ਸੀਗੇ। ਧਰਮੀ ਰਾਜਿਆਂ ਨੇ ਬਹੁਤ ਲੰਬਾ ਸਮਾਂ ਇੱਥੇ ਰਾਜ ਕੀਤਾ ਤੇ ਉਹਨਾਂ ਨੇ ਬੜੇ ਇਨਸਾਫ ਦਿੱਤੇ। ਇਸ ਕਿਲ੍ਹੇ ਦੇ ਵਿੱਚ ਬਹੁਤ ਇਤਿਹਾਸਕ ਫੈਸਲੇ ਹੁੰਦੇ ਰਹੇ। ਇਸ ਕਿਲ੍ਹੇ ਦੇ ਵਿੱਚ ਸਿੱਖ ਪੰਥ ਲਈ ਵੀ ਇਤਿਹਾਸਕ ਫੈਸਲੇ ਹੋਏ, ਕਿਉਂਕਿ ਜਦੋਂ ਸਿੱਖ ਕੌਮ ਤੇ ਭੀੜ ਪਈ ਸੀਗੀ ਤਾਂ ਇਸੇ ਕਿਲ੍ਹੇ ਦੇ ਵਿੱਚ ਬੈਠ ਕੇ ਮਹਾਰਾਜਾ ਨੇ ਉਦੋਂ ਫੈਸਲਾ ਕੀਤਾ ਸੀਗਾ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜ ਕੇ ਤੇ ਇਨਸਾਫ ਦੀ ਆਵਾਜ਼ ਨੂੰ ਖੜਾ ਕੀਤਾ ਸੀਗਾ। ਅੱਜ ਇਸ ਕਿਲ੍ਹੇ ਵਿੱਚ ਜਦੋਂ ਆਏ ਆ ਤਾਂ ਕਈ ਦਿਨਾਂ ਤੋਂ ਲੋਕ, ਸਾਰੇ ਸ਼ਹਿਰ ਦੇ ਜਿਹੜੇ ਲੋਕ ਸੀਗੇ ਉਹ ਸੰਪਰਕ ਸੀਗੇ, ਉਹ ਕਹਿ ਰਹੇ ਸੀਗੇ ਕਿ ਤੁਸੀਂ ਇਸ ਆਵਾਜ਼ ਨੂੰ ਕਿਉਂ ਨਹੀਂ ਉਠਾ ਰਹੇ, ਕਿਉਂਕਿ ਇਹ ਕਿਲ੍ਹਾ ਇੱਕ ਇਤਿਹਾਸਕ ਕਿਲ੍ਹਾ ਹੈ ਜਿਹੜਾ ਨਾਭਾ ਸ਼ਹਿਰ ਨੂੰ, ਜਿਹਨੂੰ ਨਾਭੀ ਕਿਹਾ ਜਾਂਦਾ, ਜਿਹਨੂੰ ਵਿਸ਼ਨੂੰ ਦੀ ਨਾਭੀ ਕਿਹਾ ਜਾਂਦਾ, ਜਿਹਦੇ ਵਿੱਚ ਧਰਮੀ ਰਾਜੇ, ਇੱਥੇ ਮੰਦਿਰ, ਗੁਰਦੁਆਰੇ ਸਾਹਿਬਾਨ ਸਾਰੇ ਇਤਿਹਾਸਕ ਨੇ। ਤੇ ਇਸ ਸ਼ਹਿਰ ਦੇ ਵਿੱਚ ਜਿਹੜਾ ਸਭ ਤੋਂ ਪੂਜਨਯੋਗ ਜਗ੍ਹਾ ਜਿਹੜੀ ਹੈ ਉਹ ਆ ਸਾਡਾ ਕਿਲ੍ਹਾ, ਜਿੱਥੇ ਧਰਮੀ ਰਾਜੇ ਧਰਮ ਦੀਆਂ ਗੱਲਾਂ ਕਰਕੇ ਤੇ ਧਰਮ ਦਾ ਪ੍ਰਚਾਰ ਕਰਕੇ ਧਰਮ ਦੇ ਤਰੀਕੇ ਨਾਲ ਸਰਕਾਰਾਂ ਚਲਾਉਂਦੇ ਰਹੇ।
ਪਰ ਅੱਜ ਉਹ ਗੱਲ ਚੀਜ਼ਾਂ ਨੂੰ ਭੁੱਲਿਆ ਜਾ ਰਿਹਾ ਲਾਲਕਾ ਸਾਹਿਬ ਕਿਤੇ ਨਾ ਕਿਤੇ।
ਅੱਜ
ਜ਼ਿੰਮੇਵਾਰੀ ਹੁੰਦੀ ਆ, ਲੋਕ ਮਿਊਨਿਸਪਲ ਕੌਂਸਲਰ ਚੁਣਦੇ ਨੇ, ਸ਼ਹਿਰ ਦੇ ਲੋਕ ਵੋਟਾਂ ਪੈਂਦੀਆਂ ਨੇ, ਤੇਈ ਵਾਰਡ ਨੇ, ਕਿਸੇ ਕੌਂਸਲਰ ਨੇ ਆਵਾਜ਼ ਚੁੱਕੀ ਅੱਜ ਤੱਕ? ਤੁਹਾਡੇ ਵੀ ਕੌਂਸਲਰ ਹੈਗੇ ਨੇ ਮੌਜੂਦਾ ਨੇ, ਕਿਸੇ ਨੇ ਆਵਾਜ਼ ਚੁੱਕੀ ਹੈ ਵੀ ਇੱਥੇ ਇੰਨਾ ਗੰਦ ਪੈ ਚੁੱਕਿਆ ਕਿਲ੍ਹੇ ਦੇ ਵਿੱਚ?
ਇੱਥੇ ਕਹਾਣੀ ਇਹ ਹੈ ਕਿ ਦੇਖੋ, ਕਾਉਂਸਲਰ ਵੀ ਆਵਾਜ਼ ਚੁੱਕਦੇ ਹੈ, ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇੱਥੇ ਕਾਉਂਸਲਿੰਗ ਦਾ ਸਿਸਟਮ ਇਦਾਂ ਦਾ ਚੱਲ ਰਿਹਾ ਕਿ ਇੱਥੇ ਦੇ ਜਿਹੜੇ ਐਮ ਐਲ ਏ ਸਾਹਿਬ ਨੇ, ਉਹਨੇ ਇਸ ਤਰ੍ਹਾਂ ਦਾ ਦਬਦਬਾ ਬਣਾ ਲਿਆ। ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਕਿ ਇਹ ਪਰੰਪਰਾ ਕਾਂਗਰਸ ਨੇ ਸ਼ੁਰੂ ਕਰ ਦਿੱਤੀ ਜਦੋਂ ਸਾਡੀ ਮਿਊਨਿਸਪੈਲਿਟੀ ਸ਼੍ਰੋਮਣੀ ਅਕਾਲੀ ਦਲ ਦੀ ਸੀ। ਉਹਨਾਂ ਨੇ ਆਉਣ ਸਾਰ ਸਾਰੇ ਸਾਡੇ ਜਿਹੜੇ ਐਮ ਸੀ ਸੀਗੇ, ਉਹਨਾਂ ਨੂੰ ਪੱਟ ਪਟਾ ਕੇ, ਧਮਕਾ ਧਮਕੋ ਕੇ ਸਰਕਾਰ ਦੇ ਵਿੱਚੋਂ ਭਾਵੇਂ ਸਾਨੂੰ ਰਿਜ਼ਾਈਨ ਕਰਵਾ ਲਿਆ ਸਾਡੀ ਮਿਊਨਿਸਪੈਲਿਟੀ ਚੋਂ, ਪਰ ਅਸੀਂ ਇਹ ਸੋਚਦੇ ਸੀ ਕਿ ਸ਼ਹਿਰ ਦੀ ਬਿਹਤਰੀ ਲਈ ਜੇ ਕੋਈ ਸਰਕਾਰ ਵਾਲੇ ਬੰਦੇ ਮਿਊਨਿਸਪੈਲਿਟੀ ਚਲਾਉਣਗੇ ਤਾਂ ਸ਼ਹਿਰ ਦੀ ਬਿਹਤਰੀ ਕਰ ਦੇਣਗੇ, ਪਰ ਉਹਨਾਂ ਨੇ ਵੀ ਇਹ ਪਰੰਪਰਾ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਜਦੋਂ ਸਰਕਾਰ ਕਾਂਗਰਸ ਦੀ ਵੀ ਚਲੀ ਗਈ, ਸਾਡੀ ਸਰਕਾਰ ਦੇ ਵਿੱਚ ਵੀ ਮਿਊਨਿਸਪੈਲਿਟੀ ਇਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਈ। ਉਸ ਤੋਂ ਬਾਅਦ ਜਿਹੜੀ ਮਿਊਨਿਸਪੈਲਿਟੀ ਸੀਗੀ, ਉਹ ਜਦੋਂ ਆਮ ਆਦਮੀ ਸਰਕਾਰ ਆਈ ਤਾਂ ਇਹਨਾਂ ਦੇ ਕੋਲ ਇੱਕ ਵੀ ਐਮਸੀ ਨਹੀਂ ਸੀਗਾ। ਇਹਨਾਂ ਨੇ ਆ ਕੇ ਧੱਕੇ ਨਾਲ, ਡਰਾ ਕੇ, ਧਮਕਾ ਕੇ, ਅਫਸਰਾਂ ਰਾਹੀਂ ਸਾਰੇ ਐਮਸੀ ਸਾਹਿਬਾਂ ਨੂੰ ਥ੍ਰੈਟ ਥਰੁੱਟ ਕਰਕੇ ਕਮੇਟੀ ਤੇ ਕਬਜ਼ਾ ਕਰਕੇ ਬਹਿ ਗਏ।
ਅਕਾਲੀ ਦਲ ਨੇ ਨਹੀਂ ਕਰਿਆ ਕਦੇ?
ਨਹੀਂ, ਅਕਾਲੀ ਦਲ ਨੇ ਕਦੇ ਕਬਜ਼ਾ ਨਹੀਂ ਕੀਤਾ। ਅਕਾਲੀ ਦਲ ਨੇ ਵੋਟ ਰਾਹੀਂ ਕਬਜ਼ਾ ਕੀਤਾ ਜਿਹੜਾ ਕੀਤਾ। ਵੋਟ ਲੋਕਾਂ ਤੋਂ ਝੋਲੀ ਵੱਟ ਕੇ ਵੋਟ ਮੰਗੀ, ਤੇ ਜਿਹੜੇ ਐਮਸੀ ਸਾਹਿਬਾਨ ਸਾਡੇ ਕੋਲ ਸੀਗੇ, ਅਸੀਂ ਕਦੇ ਦੂਜੀ ਪਾਰਟੀ ਤੋਂ ਐਮਸੀ ਵੀ ਨਹੀਂ ਕਦੇ ਲਿਆ ਕੋਈ, ਕਿਉਂਕਿ ਆਪਣੇ ਐਮਸੀ ਸਾਡੇ ਕੋਲ ਅਠਾਰਾਂ ਸੀਗੇ ਜਦੋਂ ਅਸੀਂ ਇੱਥੇ ਦੀ ਮਿਊਨਿਸਪੈਲਿਟੀ ਬਣਾਈ ਸੀਗੀ। ਸਾਡੀ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਿਊਨਿਸਪੈਲਿਟੀ।
ਬਿਲਕੁਲ, ਹੁਣ ਆਪਾਂ ਗੱਲ ਕਿਲੇ ਤੇ ਕਰ ਰਹੇ ਹਾਂ ਨਾ, ਕਿਲੇ ਦੇ ਹਾਲਾਤ ਕਿਹੋ ਜਿਹੇ ਨੇ ਲਾਲਕਾ ਸਾਹਿਬ? ਤੁਸੀਂ ਪਹੁੰਚੋ।
ਕਿਲੇ ਦੇ ਹਾਲਾਤ ਅੱਜ ਮੈਂ ਉਹੀ ਗੱਲ ਕਹਿ ਰਿਹਾ ਕਿ ਅੱਜ ਜਿਹੜੀ ਪੀੜਾ ਹੋ ਰਹੀ ਹੈ ਸ਼ਹਿਰ ਨੂੰ, ਸਭ ਤੋਂ ਵੱਡਾ ਜਿਹੜਾ ਦਰਦ ਹੋ ਰਿਹਾ ਉਸ ਵਿਅਕਤੀ ਨੇ ਦਿੱਤਾ ਹੈ, ਜਿਹੜਾ ਵਿਅਕਤੀ ਸਰਕਾਰ ਬਣਨ ਸਾਰ, ਐਮਐਲਏ ਬਣਨ ਸਾਰ ਇੱਥੇ ਲਿਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬਿਰਾਜਮਾਨ ਕਰਕੇ ਕਹਿਣ ਲੱਗਿਆ, ਸਾਰੇ ਲੋਕਾਂ ਨੂੰ, ਸਾਰੀਆਂ ਪਾਰਟੀਆਂ ਨੂੰ ਸੱਦਾ ਦੇ ਕੇ ਕਹਿਣ ਲੱਗਿਆ ਕਿ ਹੁਣ ਮੈਂ ਇਸ ਕਿਲੇ ਦੀ ਕਾਇਆ ਕਲਪ ਕਰ ਦੇਣੀ ਹੈ। ਸਾਨੂੰ ਨਹੀਂ ਸੀ ਪਤਾ ਕਿ ਕਾਇਆ ਕਲਪ ਕਰਨ ਦੀ ਗੱਲ ਕਿਹੜੀ ਕਹਿ ਰਿਹਾ, ਕਿਹੜੇ ਲਫ਼ਜ਼ ਕਹਿ ਰਿਹਾ। ਅੱਜ ਸਾਨੂੰ ਪਤਾ ਲੱਗ ਰਿਹਾ ਕਿ ਕਾਇਆ ਕਲਪ ਦਾ ਨਾਂ ਸੀਗਾ ਇੱਥੇ ਕੂੜਾ ਲਿਆ ਕੇ ਸੁੱਟਣਾ, ਇੱਥੇ ਡੰਪ ਲਿਆ ਕੇ ਬਣਾ ਦੇਣਾ, ਕਿ ਲੋਕਾਂ ਦੇ ਸ਼ਹਿਰ ਨੂੰ, ਲੋਕਾਂ ਦੇ ਧਰਮੀ ਰਾਜੇ ਦੇ ਸ਼ਰਧਾਂਜਲੀ ਦੇਣ ਦੀ ਬਜਾਏ ਇੱਥੇ ਕੂੜਾ ਸੁੱਟ ਕੇ ਸ਼ਹਿਰ ਨੂੰ ਬਰਬਾਦ ਕਰ ਰਹੇ ਆ। ਜਿਹੜੇ ਕੂੜੇ ਦੀਆਂ ਟਰਾਲੀਆਂ, ਅੱਜ ਕੂੜਾ ਸਾਰੇ ਸ਼ਹਿਰ ਚੋਂ, ਨਾਲਿਆਂ ਚੋਂ ਕੱਢਿਆ ਜਾ ਰਿਹਾ ਹੈ, ਸਾਰੇ ਪਾਸਿਓਂ ਕੱਢਿਆ ਜਾ ਰਿਹਾ, ਉਹ ਇੱਥੇ ਲਿਆ ਕੇ ਸੁੱਟਿਆ ਜਾ ਰਿਹਾ। ਪਹਿਲਾਂ ਮਿਊਨਿਸਪੈਲਿਟੀ ਦਫ਼ਤਰ ਸੁੱਟਿਆ ਗਿਆ, ਹੁਣ ਇੱਥੇ ਲਿਆ ਕੇ ਸੁੱਟਣ ਲੱਗ ਗਏ।
ਕਹਿੰਦੇ ਡੰਪ ਡੰਪ ਖਤਮ ਕੀਤੇ ਨੇ ਸ਼ਹਿਰ ਦੇ ਵਿੱਚੋਂ ਨਗਰ ਕੌਂਸਲ ਕਮੇਟੀ ਨੇ, ਉਹ ਡੰਪ ਫਿਰ ਇੱਥੇ ਲਾਤੇ ਸਾਰੇ ਹੁਣ।
ਇੱਥੋਂ ਨਹੀਂ ਡੰਪ ਇਕੱਠੇ ਖਤਮ ਕਰਕੇ ਕਿੱਥੋਂ ਖਤਮ ਕਰਤੇ ਡੰਪ? ਡੰਪ ਤਾਂ ਸ਼ਹਿਰ ਦੇ ਜਿਹੜਾ ਦਿਲ ਹੈ, ਜਿਹੜਾ ਕਿਲ੍ਹਾ, ਜਿਹਨੂੰ ਅੱਜ ਵੀ ਲੋਕ ਜਿਹੜੇ ਨੇ ਮੱਥਾ ਟੇਕ ਕੇ ਲੰਘਦੇ ਨੇ ਇੱਥੋਂ ਜਦੋਂ ਲੰਘਦੇ ਨੇ, ਕਿਉਂਕਿ ਇੱਥੇ ਧਰਮੀ ਰਾਜਿਆਂ ਨੇ ਰਾਜ ਚਲਾਇਆ ਹੋਇਆ। ਸੋ ਉਸ ਸ਼ਹਿਰ ਦੇ ਵਿੱਚ ਲਿਆ ਕੇ ਜਿੱਥੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਕਰਕੇ ਇਹ ਕਿਹਾ ਸੀਗਾ ਕਿ ਅਸੀਂ ਇਹਨੂੰ ਕੈਲੀਫੋਰਨੀਆ ਵਰਗਾ ਕਿਲ੍ਹੇ ਨੂੰ ਬਣਾ ਦੇਣਾ, ਕਿਲ੍ਹੇ ਦੇ ਵਿੱਚ ਅੱਜ ਕੂੜਾ ਸੁੱਟ ਦਿੱਤਾ। ਸੋ ਅਸੀਂ ਇਹ ਸਵਾਲ ਕਰਦੇ ਹਾਂ ਕਿ ਕੀ ਇਹ ਬਦਲਾਅ ਸੀਗਾ ਬਦਲ ਇਹਦੀ ਸਰਕਾਰ ਦਾ?
ਤੁਸੀਂ ਇਸ ਵਿਸ਼ੇ ਤੇ ਕਿ ਕਾਰਜ ਸਾਧਕ ਅਫਸਰ ਨਾਲ ਕਦੇ ਗੱਲਬਾਤ ਕੀਤੀ ਹੈ?
ਇਹ ਬਦਲਾਅ ਸੀਗਾ? ਕਾਰਜ ਸਾਧਕ ਅਫਸਰ ਤਾਂ ਜਦੋਂ ਮੈਨੂੰ ਦੇਖ ਲੈਂਦਾ, ਉਹ ਆਪਣੀ ਸਕੂਟਰੀ ਚੱਕ ਕੇ ਦੌੜ ਲੈਂਦਾ, ਉਹ ਖੜਦਾ ਨਹੀਂ।
ਦੌੜਦਾ।
ਕਿਉਂਕਿ ਮੈਂ ਜਦੋਂ ਮਿਊਨਿਸਪੈਲਿਟੀ ਦੇ ਜਿਹੜਾ ਦਫ਼ਤਰ ਹੈ ਉਹਦੇ ਵਿੱਚ ਜਾ ਕੇ ਮੈਂ ਖੜਾ ਸੀ ਤੇ ਉੱਥੋਂ ਆ ਗਿਆ ਕਾਰਜ ਸਾਧਕ। ਮੈਂ ਉਹਨੂੰ ਕਿਹਾ, ਮੈਂ ਕਿਹਾ ਈਓ ਸਾਹਿਬ ਤੁਸੀਂ ਹਾਊਸ ਤੁਹਾਡਾ ਕਿੱਥੇ ਆ?
ਕਹਿੰਦਾ ਜੀ ਅੰਦਰ ਆ ਜਾਓ, ਦਫ਼ਤਰ 'ਚ ਗੱਲ ਕਰਦੇ ਹਾਂ। ਉੱਥੋਂ ਲੈ ਕੇ ਸਕੂਟਰੀ ਜੀ ਆਪਣੀ ਉਹ, ਕਿਉਂਕਿ ਹੈਂਡੀਕੈਪਟ ਆ ਮੇਰਾ ਵਿਚਾ- ਭਰਾ ਵਿਚਾਰਾ, ਤੇ ਉਹ ਆਪਣੀ ਤਿੰਨ ਪਹੀਆਂ ਵਾਲੀ ਸਕੂਟਰੀ ਲੈ ਕੇ ਉੱਥੋਂ ਦੜਾ ਕੇ ਦੌੜ ਗਿਆ। ਸੋ ਜਦੋਂ ਵੀ ਅਸੀਂ ਵੜਦੇ ਹਾਂ ਉਹ ਦੌੜਨ ਦਿੰਦੇ ਆ।
ਕਾਰਜ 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 ਸਾਧਕ ਕਾਰਜ ਸਾਧਕ ਅਫਸਰ ਤੋਂ ਤੁਸੀਂ ਕੀ ਆਸ ਕਰਦੇ ਹੋ? ਜਿਹੜਾ ਆਪਣੀ ਸਰਕਾਰੀ ਕੋਠੀ ਨਹੀਂ ਬਚਾ ਸਕਿਆ ਲਾਲਕਾ ਸਾਹਿਬ, ਉਹ ਸ਼ਹਿਰ ਨੂੰ ਕੀ ਬਚਾ ਲੂਗਾ? ਜਿਹੜਾ ਸਰਕਾਰੀ ਕੋਠੀ ਨਹੀਂ ਬਚਾ ਸਕਿਆ, ਕਹਿੰਦੇ ਉੱਥੇ ਡੰਪ ਹੋ ਗਿਆ।
ਮੈਂ ਉਹੀ ਬੇਨਤੀ ਕਰਦਾ ਕਿ ਇੱਥੇ ਦੀ ਐਸਡੀਐਮ ਮੈਡਮ ਬੜੀ ਸਿਆਣੀ ਨੇ, ਬਹੁਤ ਹੀ ਉਹਨਾਂ ਦਾ ਇਤਿਹਾਸਕ ਪਰਿਵਾਰ ਹੈ, ਉਹਨਾਂ ਦੇ ਪਿਤਾ ਜੀ ਜੱਜ ਰਹੇ ਨੇ, ਬੜੇ ਇਨਸਾਫ ਦਿੱਤੇ ਨੇ ਲੋਕਾਂ ਨੂੰ। ਮੈਂ ਐਸਡੀਐਮ ਮੈਡਮ ਨੂੰ ਕਹਿੰਦਾ ਕਿ ਇਹਦੇ ਵਿੱਚ ਦਖਲ ਦਿਓ, ਕਿਉਂਕਿ ਸ਼ਹਿਰ ਦੇ ਦਿਲ ਦੇ ਵਿੱਚ ਅੱਜ ਕੂੜਾ ਸੁੱਟਿਆ ਜਾ ਰਿਹਾ। ਜਿਹੜਾ ਡਿਪਟੀ ਡਾਇਰੈਕਟਰ ਲੋਕਲ ਬਾਡੀ ਆ, ਮੈਂ ਉਹਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਦੇ ਵਿੱਚ ਦਖਲ ਦਿਓ। ਜਿਹੜਾ ਡਾਇਰੈਕਟਰ ਹੈ ਲੋਕਲ ਬਾਡੀ, ਉਹਨੂੰ ਮੈਂ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਦਖਤ ਦਖਲ ਦਿਓ। ਜਿਹੜਾ ਸਾਡਾ ਡੀਸੀ ਮੈਡਮ ਹੈ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਦਖਲ ਦਿਓ। ਸਾਡੇ ਸ਼ਹਿਰ ਦੇ ਜ਼ਖਮ ਤਾਜ਼ੇ ਕਰ ਦਿੱਤੇ ਨੇ। ਸਾਡੇ ਜਿਹੜੇ ਅਠਾਰਾਂ ਸੌ ਵਿੱਚ ਜਿਹੜਾ ਕਿ ਕਿਲ੍ਹਾ ਬਣ ਕੇ ਸਮਾਪਤ ਹੋਇਆ ਸੀਗਾ, ਜਿੱਥੇ ਧਰਮੀ ਰਾਜੇ ਬੈਠਦੇ ਨੇ, ਅੱਜ ਉੱਥੇ ਕੂੜਾ ਸੁੱਟ ਕੇ ਉਹਨਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ। ਜਿਹੜੀਆਂ ਬੇਅਦਬੀਆਂ ਦੀਆਂ ਇਨਸਾਫ ਦੇਣ ਵਾਲੀਆਂ ਗੱਲਾਂ ਸੀਗੀਆਂ, ਉਹ ਤਾਂ ਭੁੱਲ ਭੁੱਲ ਗਏ, ਪਰ ਇਹ ਬੇਅਦਬੀ ਇਹ ਇਸ ਤਰੀਕੇ ਨਾਲ ਕੀਤੀ ਜਾ ਰਹੀ ਹੈ ਕਿ ਉਹਨਾਂ ਧਰਮੀ ਰਾਜਿਆਂ ਦੇ ਦਿਲ ਦੇ ਉੱਪਰ ਕੂੜਾ ਸੁੱਟ ਕੇ ਲਿਆ ਕੇ ਸਾਡੇ ਸ਼ਹਿਰ ਦਾ ਜਿਹੜਾ ਹਿਰਦਾ ਉਹ ਬਲੂੰਦਿਆ ਗਿਆ, ਤੇ ਸਾਡਾ ਸ਼ਹਿਰ ਕੱਲਾ ਕੱਲਾ ਵਿਅਕਤੀ ਪੀੜਾ 'ਚ ਹੈ ਕਿ ਇਸ ਕੂੜੇ ਨੂੰ ਜਲਦੀ ਖਤਮ ਕਰਨ, ਤੇ ਜਿਨ੍ਹਾਂ ਨੇ ਇੱਥੇ ਸੁੱਟਿਆ ਉਹਨਾਂ ਤੇ ਪਰਚਾ ਦੇਣਾ ਚਾਹੀਦਾ, ਦਰਜ ਕਰਨਾ ਚਾਹੀਦਾ।
ਬਿਲਕੁਲ, ਮੱਖਣ ਸਿੰਘ ਲਾਲਕਾ ਮੰਗ ਕਰ ਰਹੇ ਨੇ ਕਿ ਉਹਨਾਂ ਲੋਕਾਂ ਤੇ ਮਾਮਲਾ ਦਰਜ ਹੋਣਾ ਚਾਹੀਦਾ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ, ਕਾਰਜ ਸਾਧਕ ਅਫਸਰ ਨੇ ਜਾਂ ਹੋਰ ਮੁਲਾਜ਼ਮ ਨੇ, ਜਿਨ੍ਹਾਂ ਨੇ ਇੱਥੇ ਕੂੜਾ ਸੁੱਟਣ ਲਈ ਮੁਲਾਜ਼ਮਾਂ ਨੂੰ ਮਜਬੂਰ ਕੀਤਾ। ਕਿਉਂ ਮੁਲਾਜ਼ਮਾਂ ਦਾ ਕੋਈ ਕਸੂਰ ਨਹੀਂ ਕਹਿੰਦੇ ਹੁੰਦਾ, ਮੁਲਾਜ਼ਮਾਂ ਨੂੰ ਜਿੱਥੇ ਡਿਊਟੀ ਲੱਗਣੀ ਹੈ ਮੁਲਾਜ਼ਮਾਂ ਨੇ ਤਾਂ ਉੱਥੇ ਲੈ ਕੇ ਜਾਣਾ। ਕਮੇਟੀ ਦੇ ਇਸ਼ਾਰੇ ਤੇ ਇਸ ਕਿਲੇ ਦੇ ਵਿੱਚ ਕੂੜਾ ਜਿਹੜਾ ਉਹ ਸੁੱਟਿਆ ਜਾ ਰਿਹਾ।